Welcome ਜੀ ਤੁਹਾਡੇ ਆਪਣੇ ਚੈਨਲ ਹਰਮਨ ਹਰਜੀਤ ਤੇ। ਜਿਵੇਂ ਕਿ ਤੁਹਾਨੂੰ ਪਤਾ ਕਿ ਮੈਂ ਹਰਮਨ ਤੇ ਹਰਜੀਤ ਨੇ। ਸੋ ਅੱਜ ਟਾਈਮਿੰਗ ਆ ਸ਼ਾਮ ਦੀ, ਆਪਾਂ ਗੁੱਡ ਈਵਨਿੰਗ ਵੀ ਕਹਿ ਸਕਦੇ ਹਾਂ। ਸੋ ਆਪਣੀ ਪਿੰਡਾਂ ਲਈ ਤਾਂ ਰਾਤ ਹੋ ਚੁੱਕੀ ਆ, ਸ਼ਹਿਰਾਂ ਦੀ ਆਪਾਂ ਗੁੱਡ ਈਵਨਿੰਗ ਕਹਿ ਰਹੇ ਹਾਂ। ਤੇ ਸੋ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਮੈਗੀ। ਮੈਗੀ ਡਿਨਰ ਕਰਾਂਗੇ ਅੱਜ। ਤੇ ਚਲੋ ਹੁਣ ਤੁਹਾਨੂੰ ਨਾਲ ਦੀ ਨਾਲ ਲੈ ਚੱਲਦੇ ਹਾਂ ਮੈਗੀ ਕੋਲ। ਚਲੋ ਜੀ, ਜਿਵੇਂ ਕਿ ਦਿਖ ਰਿਹਾ ਸਾਹਮਣੇ ਜਾਲੀ ਦੇ ਵਿੱਚ ਅਨੀਅਨ ਪਏ ਨੇ, ਮੈਗੀ ਪਈ ਹੈ ਤੇ ਕੋਲ ਪਈ ਆਪਣੀ ਕੜਾਹੀ। ਐਂਡ ਹਾਂਜੀ, welcome ਜੀ, ਪਧਾਰੀਏ ਅਸੀਸ ਕੌਰ ਜੀ। ਸੋ ਚਲੋ ਹੁਣ ਹਰਜੀਤ ਕਰਨਗੇ ਪ੍ਰੈਪਰੇਸ਼ਨਸ ਮੈਗੀ ਦੀ। ਅਸੀਸ ਕੌਰ ਆਇਆ ਘੁੰਮ ਕੇ, ਮੰਮੀ ਘੁਮਾ ਕੇ ਲੈ ਕੇ ਆਏ ਨੇ। ਸ਼ਾਮ ਦਾ ਟਾਈਮ ਆ, ਅਸੀਸ ਵੀ ਬਹੁਤ ਤੰਗ ਕਰਦਾ।
ਹੂੰ।
ਕੀ ਕੀ ਪਾ ਰਹੇ ਹੋ ਦੱਸੀ ਜਾਓ ਨਾਲ ਦੀ ਨਾਲ ਜੀ। ਵੈਸੇ ਇੱਕ ਟਾਈਮ ਨਹੀਂ ਗਾ, ਇੱਕ ਮੈਗੀ ਦਾ ਇੱਕ ਬਹੁਤ ਵਧੀਆ ਆਸਾਨ ਤਰੀਕਾ ਐਂਡ ਉਹਦੇ ਨਾਲ ਬੜੀ ਟੇਸਟੀ ਬਣਦੀ ਆ, ਉਹ ਫਿਰ ਕਦੇ ਬਣਾਵਾਂਗੇ।
ਭੁੰਨਿਆ ਹੋਇਆ ਜੀਰਾ ਏ ਕੁੱਟਿਆ ਹੋਇਆ।
ਉਹਦੇ ਲਈ ਇੰਨਾ ਤਾਮਝਾਮ ਕਰਨ ਦੀ ਲੋੜ ਨਹੀਂ ਗੀ, ਉਹ ਸਿੰਪਲ ਐਂਡ ਸਿੱਧੀ ਸਾਦੀ ਮੈਗੀ ਆ ਜਸਟ। ਕੋਈ ਨਾ, ਉਹ ਵੀ ਆਪਾਂ ਕਦੇ ਤੁਹਾਨੂੰ ਬਣਾ ਕੇ ਖਿਲਾਵਾਂਗੇ ਤੇ ਤੁਸੀਂ ਵੀ ਟਰਾਈ ਕਰਿਓ ਸਾਰੇ ਜਾਣੇ, ਉਹ ਰੈਸਪੀ ਬਹੁਤ ਅੱਛੀ ਲੱਗਦੀ ਆ।
ਬਸ ਪੁੱਤ।
ਕੋ ਕੋਰੀਅਨ ਸਟਾਈਲ ਮੈਗੀ ਕਹਿੰਦੇ ਆ ਉਹਨੂੰ, ਬਟ ਅੱਜ ਤਾਂ ਆਪਾਂ ਪੰਜਾਬੀ ਸਟਾਈਲ ਹੀ ਬਣਾਉਣੀ ਆ।
ਚਲੋ ਰੱਖੋ, ਤੁਸੀਂ ਬਣਾਓਗੇ?
ਅੱਛਾ ਜੀ, ਮੈਂ ਬਣਾਉਂਗਾ।
ਤੁਸੀਂ ਬਣਾਓ।
ਹੈਂ?
ਰੋਡ
ਲਓ ਜੀ, ਹਰਜੀਤ ਕਹਿੰਦੇ ਲਓ ਮੈਂ ਹੀ ਖੋਲਦੀ ਹਾਂ ਸਾਰਾ, ਤੁਸੀਂ ਧਰੋ ਬਸ ਬਣਾਓ, ਸਾਰਾ ਕੁਛ ਕਰਕੇ ਦਿੰਦੇ ਹਾਂ ਪ੍ਰੈਪ। ਇਹ ਮੈਗੀ ਸਾਰੀ ਇੱਕ 'ਚ ਕਰ ਲਓ ਤੇ ਇਹਦੇ ਜਿਹੜਾ ਮੈਗੀ ਮਸਾਲਾ ਹੁੰਦਾ ਉਹਨੂੰ ਜਿਹੜਾ ਆਪਾਂ ਹਾਂ ਉਹਦੇ ਵਿੱਚ ਹੀ ਮਿਕਸ ਕਰ ਲਓ, ਇਹਦੇ ਵਿੱਚ ਹੀ।
ਉਹ ਕੌਲੀ 'ਚ ਪਾ ਲਓ।
ਉਹਦੇ ਵਿੱਚ ਜੀਰਾ ਪਾਇਆ ਤੇ ਹੋਰ ਕੀ ਪਾਇਆ?
ਭੁੰਨਿਆ ਹੋਇਆ ਜੀਰਾ ਪਾਇਆ।
ਓਕੇ।
ਮਮਾ, ਹਰੀ ਮਿਰਚਾਂ ਹੈਗੀਆਂ ਨੇ ਇੱਥੇ? ਉਤੇ ਚੀਜ਼ੀ ਨਹੀਂ ਹੈਗੀ, ਚੀਜ਼ੀ ਹਜੇ ਬਣੇ ਤੋਂ ਹੋਊਗੀ ਇਹ। ਐਦਾਂ ਨਹੀਂ ਖਾਣ ਵਾਲੀ ਹੈਗੀ ਇਹ। ਅੱਜ ਅਸੀਂ, ਮੈਂ ਤੇ ਮੰਮੀ ਕਰਾਂਗੇ ਰੈਸਟ। ਹਰਮਨ ਬਣਾ ਕੇ ਦੇਣਗੇ ਅੱਜ ਸਾਨੂੰ ਖਾਣ ਨੂੰ। ਠੀਕ ਹੈ ਯਾਰ।
ਕੜਾਈ ਲਈ ਆਪਾਂ ਰੱਖ, ਸੋ ਆਪਣੀ ਥੋੜ੍ਹੀ ਜਿਹੀ ਕੜਾਈ ਗਰਮ ਹੋ ਜੇ, ਸੋ ਫਿਰ ਆਪਾਂ ਪਾਉਂਦੇ ਹਾਂ ਇਹਦੇ 'ਚ ਕੀ ਪਾਉਣਾ, ਘਿਓ ਜਾਂ
ਤੁਹਾਡੀ ਮਰਜ਼ੀ ਹੈ ਕੀ ਪਾਉਣਾ।
ਲਓ ਜੀ, ਦੇਸੀ ਘਿਓ ਪਾਉਣਗੇ ਹੁਣ ਹਰਮਨ।
ਇੱਕ ਮਿੰਟ, ਮੈਂ ਕਿਵੇਂ ਬਣਾਉਣਾ ਹੁੰਦਾ ਸੀਗਾ?
ਐਕੜੇ ਬਣਾਉਣੇ ਹੁੰਦੇ ਸੀ।
ਤੜਕਾ ਪਹਿਲਾਂ ਲਾਉਂਦਾ ਸੀ।
ਹੋਰ ਹੁਣ ਤੜਕਾ ਪਹਿਲਾਂ ਹੀ ਲਾ ਕੇ ਬਣਾਉਣੇ ਹੋ, ਹੁਣ ਟਾਈਮ ਹੋ ਗਿਆ ਬਣਾਈ ਨੂੰ ਆ।
ਮੈਂ ਪਾ ਮਤਲਬ ਮੈਂ ਪਾਣੀ ਘੱਟ ਪਾਉਣਾ ਹੁਣ।
ਲਓ ਜੀ, ਗੈਸ ਘੱਟ ਨਾ ਕਰੋ। ਆਪਣਾ ਛੋਟਾ ਅਸੀਸ ਹੈ ਕਾਲਾ, ਜਲਦੀ ਹੋਈ ਵੀ ਆ। ਘਿਓ ਪਾ ਲਿਆ ਕੜਾਹੀ ਦੇ ਵਿੱਚ, ਘਿਓ ਹੋਊਗਾ ਗਰਮ ਹੁਣ। ਪਾ ਲਓ ਪਿਆਜ਼, ਪਾ ਦਿਓ।
Mummy short.
ਚਲੋ ਲਓ ਜੀ, ਪਿਆਜ਼ ਲਏ ਪਾ। ਹੁਣ ਨਾ ਆਹ ਕਰ ਲਓ, ਨਮਕ ਪਾ ਲਓ, ਪਿਆਜ਼ ਜਲਦੀ ਬਣ ਜਾਣਗੇ।
ਇੰਨਾ ਕੁ ਮੈਂ ਨਹੀਂ ਕਦੇ ਨਮਕ ਪਾਇਆ ਕਦੇ, ਬਹੁਤ
ਇੰਨਾ ਕੁ ਕੀ ਕਰੂਗਾ, ਐਂ ਤਾਂ ਪਾ ਲਓ, ਇੱਕ ਚਮਚਾ ਤਾਂ ਪਾ ਹੀ ਲਓ।
ਬਹੁਤ ਆ ਬਸ।
ਹਾਂ, ਇੱਕ ਚਮਚਾ ਪਾ ਲਓ। ਗੈਸ ਕਰ ਲਓ ਤੇਜ਼, ਫਟਾਫਟ ਬਣ ਜਾਣ ਜਿਹੜੇ।
ਫਟਾਫਟ ਥੋੜਾ ਜਿਹਾ ਟਾਈਮ ਲੱਗੂਗਾ। ਮੈਂ ਮੈਗੀ ਕਹਿਣ ਨੂੰ ਦੋ ਮਿੰਟ ਹੁੰਦੀ ਆ, ਦੋ ਮਿੰਟ ਤੋਂ ਤਾਂ ਪੰਦਰਾਂ ਮਿੰਟ ਤਾਂ ਲੈਂਦੀ ਆ ਨਾ। ਉਹ ਤਾਂ ਜਸਟ ਐਡ ਆ ਦੋ ਮਿੰਟ। ਮੈਂ ਦੋ ਮਿੰਟ ਵਾਲੀ ਮੈਗੀ ਵੀ ਹੈਗੀ ਆਪਣੇ ਕੋਲ ਰੈਸਪੀ, ਆਪਾਂ ਕੋਈ ਨਹੀਂ।
ਉਹ ਕਦੇ ਕਿਸੇ ਫੇਰ ਦਿਨ ਬਣਾ।
ਹਾਂ, ਨੈਕਸਟ ਸੰਡੇ, ਸੰਡੇ ਆਪਣਾ ਚੀਟ ਡੇ ਹੁੰਦਾ। ਸੋ ਅੱਜ ਦਾ ਸੈਟਰਡੇ ਵੀਕਐਂਡ ਆ, ਸੋ ਨੈਕਸਟ ਸੰਡੇ ਆਪਾਂ ਉਹ ਵਾਲੀ ਮੈਗੀ ਬਣਾਵਾਂਗੇ ਦੋ ਮਿੰਟ ਵਾਲੀ।
ਦੇਖਿਓ ਹੁਣ ਇਹ ਪਿਆਜ਼ ਭੁੰਨਣਗੇ। ਪਿਆਜ਼ ਭੁੰਨਦਿਆਂ ਨੂੰ ਹਰਮਨ ਨੂੰ ਦੇਖਿਓ ਵੀ ਕੋਈ ਇੰਨੀ ਰੀਝ ਨਾਲ ਪਿਆਜ਼ ਭੁੰਨਦਾ ਹੁੰਦਾ ਸਬਜ਼ੀ ਬਣਾਉਣ ਲੱਗੇ।
ਸਬਜ਼ੀ ਨਹੀਂ ਬਣਾ ਰਹੇ ਆਪਾਂ।
ਆਪਾਂ ਤਾਂ ਮੈਗੀ ਬਣਾ ਰਹੇ ਹਾਂ, ਪਰ ਹੋਰ ਤਾਂ ਸਾਰੇ ਸਬਜ਼ੀ ਬਣਾਉਂਦੇ ਨੇ ਨਾ ਜਦੋਂ। ਸ਼ੂਜ਼ ਨਹੀਂ ਕੱਢਣੇ, ਸ਼ੂਜ਼ ਕੱਢਤੇ ਪੈਰਾਂ ਚੋਂ।
ਬਣੇ ਫੋਟੋ।
ਪਿਆਜ਼ ਆਪਣੇ ਬਸ ਭੁੱਜਣ ਵਾਲੇ ਨੇ ਜੀ।
ਆਲਮੋਸਟ ਹੋਣ ਵਾਲੇ ਹੀ ਨੇ।
ਹਾਂਜੀ।
ਬਸ ਲਾਈਟ ਪਿੰਕ ਜਿਹੇ ਪਾਉਣਾ, ਕਿਉਂਕਿ ਆਪਾਂ ਪਹਿਲਾਂ ਮੈਂ ਉਹ ਪਾਉਣੇ ਨਾ ਮਸਾਲੇ, ਉਹਦੇ 'ਚ ਥੋੜ੍ਹੇ ਜਿਹੇ ਪਿਆਜ਼ ਹੋਰ ਭੁੱਜ ਜਾਂਦੇ, ਫਿਰ ਆਪਾਂ ਮੈਗੀ ਪਾਵਾਂਗੇ। ਆਲਮੋਸਟ ਡਨ ਆ ਨਾ।
ਹੂੰ।
ਲਓ ਜੀ, ਹੁਣ ਆਪਾਂ ਨਾ ਗੈਸ ਕਰ ਲਾਂਗੇ ਸਿਮ।
ਖੜ ਜਾਓ, ਖੜ ਜਾਓ। ਚਲੋ।
ਸਿਮ ਕਰ ਦਿੱਤਾ ਥੋੜ੍ਹਾ। ਤੇ ਹੁਣ ਜਿਹੜਾ ਮਸਾਲਾ ਨਾ ਆਪਾਂ ਉਹ ਪਿਆਜ਼ਾਂ 'ਚ ਹੀ ਭੁੰਨਾਂਗੇ। ਪਹਿਲਾਂ ਥੋੜ੍ਹਾ ਜਿਹਾ ਆਪਾਂ ਧੀਮੀ ਆਂਚ 'ਤੇ ਰੱਖਾਂਗੇ, ਗੈਸ ਸਲੋ, ਫਿਰ ਬਸ ਤੇਜ਼ ਕਰ ਦਾਂਗੇ। ਇੱਕ ਵਾਰੀ ਸਾਰਿਆਂ ਨੂੰ ਲੱਗ ਜੂਗਾ। ਹੁਣ ਆਪਾਂ ਹਲਕਾ ਜਿਹਾ ਤੇਜ਼ ਕਰ ਦਾਂਗੇ।
ਕਿਉਂ ਖੋਲੀਆਂ ਨੇ ਪੁੱਤ ਤੈਂ ਤੈਹਾਂ? ਮਸਾਂ ਤੈਹਾਂ ਲੱਗਦੀਆਂ ਨੇ ਕੱਪੜਿਆਂ ਦੀਆਂ। ਮਸਤ ਆ ਪਿਆ ਤੂੰ। ਪਤਾ ਕੀ ਕਹਿੰਦੀ ਫਿਰਦੀ ਆ? ਚੀਜੀ ਵੀ ਚੀਜੀ ਬਣਦੀ ਆ।
ਇੱਕ ਮਿੰਟ ਰੁਕ ਗਿਆ।
ਦੇਖ ਲਓ ਮੰਮੀ ਵੀ ਚੀਜੀ ਬਣਦੀ ਆ। ਚੀਜੀ ਮਿਲ ਜਾਂਦੀ ਆ, ਬਣ ਤਾਂ ਜਾਵੇ। ਚਲੋ, ਪੁੱਜ ਗਿਆ।
ਹੂੰ।
ਖੜ ਜਾਓ।
ਹੁਣ ਆਪਾਂ ਗੈਸ ਤੇਜ਼ ਹੀ ਰੱਖਾਂਗੇ।
ਪਹਿਲਾਂ ਪਾਣੀ ਪਾਉਂਗੇ?
ਹੂੰ।
ਓਕੇ। ਲਓ ਜੀ, ਪਹਿਲਾਂ ਪਾਣੀ ਪਾ ਲਿਆ ਇਹਨਾਂ ਨੇ, ਹੁਣ ਮੈਗੀ ਪਾਤੀ ਵਿੱਚ।
ਪਾਣੀ ਆਪਾਂ ਬਹੁਤ, ਮੈਂ ਘੱਟ ਹੀ ਪਾਉਂਦਾ ਹੁੰਦਾ ਇੱਦਾਂ ਮੈਗੀ, ਮਤਲਬ ਆਪਾਂ ਪੀਸਿਸ ਕਰ ਲੈਂਦੇ ਉਹਦੇ ਵੀ ਜਿਹੜੇ ਥੋੜ੍ਹੇ ਪਾਣੀ 'ਚ ਜਿਹੜੀ ਸਾਰੀ ਸੋਕ ਹੋ ਜਾਵੇ। ਅਤੇ ਬਸ ਫਿਰ ਆਪਾਂ ਇਹਨੂੰ ਥੋੜ੍ਹੀ ਕੁ ਦੇਰ ਹੁਣ ਢੱਕਾਂਗੇ ਇੱਦਾਂ ਸੋਕ ਕਰ ਸੋਕ ਹੋਣ ਤੋਂ ਬਾਅਦ। ਅਤੇ ਬਸ ਪਾਣੀ ਆਪਾਂ ਇੰਨਾ ਕੁ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਇਹ ਇੰਸਟੈਂਟ ਆਈਡੀਆ ਬਣਿਆ ਅੱਜ। ਆਪਣੇ ਕੋਲ ਮਤਲਬ ਕੁਛ ਇੰਗਰੀਡੀਅੰਟਸ ਹੈ ਨਹੀਂ ਸੀਗੇ, ਆਪਾਂ ਵਿੱਚ ਉਹ ਵੀ ਐਡ ਅਪ ਕਰ ਸਕਦੇ ਸੀਗੇ। ਅਤੇ ਟਮਾਟਰ ਸੀਗੇ ਬਟ ਉਹ ਹਰਜੀਤ ਖਾਂਦੀ ਨਹੀਂ ਗੀ ਵਿੱਚ ਪਾਇਆ ਹੋਇਆ, ਅਤੇ ਮਟਰ ਸੀਗੇ ਉਹ ਮੰਮੀ ਮੰਮੀ ਨੂੰ ਮੰਮੀ ਨਹੀਂ ਖਾਂਦੇ, ਪਸੰਦ ਨਹੀਂ ਕਰਦੇ। ਸੋ ਆਪਾਂ ਜਸਟ ਮੈਗੀ ਔਰ ਪਿਆਜ਼ ਹੀ ਰੱਖੇ ਨੇ, ਸੋ ਉਹ ਵਾਲੀ ਆਪਾਂ ਫਿਰ ਕਦੇ ਬਣਾਵਾਂਗੇ। ਅਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਲਈ ਰੱਖ ਦਾਂਗੇ, ਬਸ ਦੋ ਮਿੰਟ ਲਈ ਕਹਿ ਲਓ, ਆਪਾਂ ਜਦ ਤੱਕ ਕਾਊਂਟਿੰਗ ਕਰਦੇ ਹਾਂ।
ਚਲੋ।
ਸੋ ਬਸ ਇਹ ਦੇਖੋ ਬੋਇਲ ਹੋਣ ਲੱਗੀ। ਸੋ ਆਪਾਂ ਬਸ ਹੁਣ ਇਹਨੂੰ ਹਲਕਾ ਹਲਕਾ ਹਿਲਾਈ ਜਾਵਾਂਗੇ, ਸਾਰਾ ਪਾਣੀ ਸੋਕ ਹੋ ਜਾਊਗਾ ਅਤੇ ਆਪਣੀ ਮੈਗੀ ਰਿੱਝ ਜੂਗੀ। ਥੋੜ੍ਹੇ ਪਾਣੀ 'ਚ ਪਾਉਣ ਦਾ ਫਾਇਦਾ ਇਹੀ ਹੁੰਦਾ।
ਹਾਏ ਹਾਏ, ਮੈਂ ਤਾਂ ਭੈਣੇ ਪਲੇਟਾਂ ਲਿਆ ਕੇ ਰੱਖੀਆਂ, ਮੈਂ ਪਲੇਟਾਂ ਲਿਆ ਕੇ ਰੱਖੀਆਂ ਸੀ, ਅਸੀਂ ਸ਼ੈਂਕ 'ਚ ਸਿੱਟਣ ਲੱਗ ਗਿਆ। ਮੈਗੀ ਖਾਣ ਲਈ ਰੱਖੀਆਂ ਸੀਆਂ ਮੈਂ ਉਹ।
ਥੋੜ੍ਹਾ ਜਿਹਾ ਪਾਣੀ ਹੈਗਾ, ਸੋ ਆਪਾਂ ਇਹਨੂੰ ਹੋਰ ਹੋਰ ਕਰ ਲਾਂਗੇ।
ਢੱਕ ਦੋ ਉਨੇ ਟਾਈਮ 'ਚ ਨਹੀਂ।
ਹੁਣ ਆਪ ਮੈਂ ਸੀਰੀਅਸਲੀ ਹੁਣ ਕਾਊਂਟਿੰਗ ਕਰ, two three four five six seven eight nine ten eleven twelve thirteen fourteen fifteen sixteen nineteen twenty twenty one twenty two twenty three twenty four twenty five twenty six twenty seven twenty eight twenty nine
Your storage ਆ ਗਿਆ। ਬਣਦੀ ਆ ਜੀ।
thirty two thirty three thirty four thirty five thirty six thirty seven thirty eight thirty nine forty forty one forty two forty three forty four forty five forty six forty seven forty eight forty five fifty one fifty two fifty three fifty four fifty five fifty six and sixty.
ਤੁਸੀਂ ਵੀ ਕਰੋ counting. ਉਹਨੇ ਹੁਣ ਕਹਿਣਾ ਮੈਨੂੰ ਚੱਕੋ ਹੀ, ਫੇਰ ਚੱਕਦੇ ਨੇ ਪੁੱਤ।
ਅਸੀਂ ਪੁੱਤ ਹੁਣ ਵੇਟ ਕਰੋ ਬਸ, ਆਪਣੇ ਫਿਰ ਖਰਾਬ ਹੋ ਜਾਊਗਾ, ਨੀਚੇ ਲੱਗ ਜਾਊਗੀ।
ਘੱਟ ਕਰ ਦੋ ਗੈਸ, ਫਿਰ ਢੱਕ ਦੋ। ਲਓ ਜੀ, ਮੈਗੀ ਗਈ ਹੁਣ ਆਪਣੀ ਬਣ।
ਚੱਲ ਪਹਿਲਾਂ ਵੀਡੀਓ।
ਦੇਖੋ, ਤੁਸੀਂ ਦੇਖ ਸਕਦੇ ਹੋ ਮੈਗੀ ਬਣ ਚੁੱਕੀ ਆ। ਇਹਨੂੰ ਕੁਛ ਕੁ ਟਾਈਮ ਲਈ ਬਸ ਢੱਕ ਕੇ ਰੱਖ ਦਾਂਗੇ। ਲਓ ਜੀ, ਗੈਸ ਕਰਤਾ ਬੰਦ। ਹੁਣ ਢੱਕ ਕੇ ਰੱਖਾਂਗੇ ਇਹਨੂੰ ਦੋ ਮਿੰਟ ਲਈ। ਐਨੇ ਮੈਗੀ ਰੱਖੀ ਹੋਈ ਆ ਢੱਕ ਕੇ। ਐਨੇ ਆਪਾਂ ਆਪਣੀਆਂ ਪਲੇਟਾਂ ਲਾ ਲਈਆਂ, ਰੱਖ ਲਈਆਂ ਖਾਣ ਲਈ। ਅਸੀਂ ਇਸ ਨੂੰ ਬਹੁਤ ਜ਼ਿਆਦਾ ਜਲਦੀ ਹੋਈ ਵੀ ਆ।
ਸੋ ਜਿਵੇਂ ਕਿ ਦਿਖ ਰਿਹਾ, ਹਰਜੀਤ ਨੇ ਪਲੇਟਿੰਗ ਲਗਾ ਲਈਆਂ। ਸੋ ਹੁਣ ਕਰਨ ਲੱਗੇ ਨੇ ਪਲੇਟਿੰਗ। ਅਸੀਸ ਨੇ ਆਪਣਾ ਫੋਗ ਲੈ ਲਿਆ।
ਪਾ
ਹੂੰ ਹੂੰ ਇਹ ਅਸੀਸ ਦੀ ਹੈਨਾ।
ਹੂੰ
ਅਸੀਸ ਆਪਣਾ ਫੋਗ ਤਾਂ ਪਹਿਲਾਂ ਹੀ ਮੂੰਹ 'ਚ ਲਈ ਫਿਰਦਾ।
ਉਹ ਤਾਂ ਠੰਡੀਆਂ ਹੋਈਆਂ ਵੀਆਂ ਖਾਣੀਆਂ ਨੇ, ਠੰਡੀ ਹੋ ਜਾਣ ਦੋ ਇਹਨੂੰ। ਬਹੁਤ ਆ ਤੁਹਾਨੂੰ।
ਹੂੰ ਹੂੰ ਹੋਰ ਲੈ ਲਓ ਜਿਹਨੇ ਲੈਣੀਆਂ। ਲਓ ਜੀ, ਪਲੇਟਿੰਗ ਹੋ ਗਈ ਆਪਣੀ ਹੁਣ। ਚਲੋ ਵੀ।
ਅਸੀਸ ਕਿਵੇਂ ਆ ਪੁੱਤ?
ਅਸੀਸ, ਹਾਂ, ਅਸੀਸ ਨੇ ਕਰ ਲਈ ਟੇਸਟ ਸਭ ਤੋਂ ਪਹਿਲਾਂ। ਅਸੀਸ ਖਾ ਰਿਹਾ, ਅਸੀਸ ਦੀ ਬੈਕ ਆ। ਸੋ ਇੱਧਰ ਮੰਮੀ ਵੀ ਕਰ ਰਹੇ ਨੇ ਆਪਣੀ ਮੈਗੀ ਇੰਜੋਏ। ਸੋ ਮੰਮੀ ਜੀ, ਕਿਵੇਂ ਆ?
ਟੇਸਟੀ ਹੈ।
ਹਰਜੀਤ ਨੇ ਕਰ ਲਈ ਟੇਸਟ, ਕਿਵੇਂ ਆ?
ਵਧੀਆ।
ਕਿੰਨੇ ਨੰਬਰ ਦਸ ਚੋਂ?
ਪੂਰੇ।
ਪੂਰੇ। ਇਹ ਤਾਂ ਹਜੇ ਆਪਣੀ ਥੋੜ੍ਹੀ ਜਿਹੀ ਆਪਣੇ ਕੋਲ ਇੰਗਰੀਡੀਐਂਟ ਨਹੀਂ ਸੀਗੇ ਸੇ, ਕਿਉਂਕਿ ਇੰਸਟੈਂਟ ਪਲਾਨ ਬਣਿਆ ਮੈਗੀ ਦਾ। ਤੇ ਚਲੋ ਆਪਾਂ ਅੱਜ ਦੇ ਵਲੌਗ ਦੇ ਕਰਦੇ ਹਾਂ ਉਰੀ ਐਂਡ। ਵੀਡੀਓ ਚੰਗੀ ਲੱਗੀ, ਰੈਸਪੀ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਫੀਡਬੈਕ ਜ਼ਰੂਰ ਦਿਓ ਜੀ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ,
ਹਰਮਨ ਤਾਂ ਮੈਗੀ ਬਹੁਤ ਸੋਹਣੀ ਬਣਾਉਂਦਾ, ਨਵ ਨੇ ਇਹਨੂੰ ਬੁਲਾ ਕੇ ਬਣਵਾਉਣੀ।
ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।